ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਰਸ਼ਨ ਕਰ ਰਹੇ ਹਾਂ ਜੀ ਸੁਲਤਾਨਪੁਰ ਲੋਧੀ ਦੇ ਵਿੱਚ Guru nanak dev ji ਨਾਲ ਸੰਬੰਧਿਤ ਵੱਖ-ਵੱਖ ਗੁਰਦੁਆਰਾ ਸਾਹਿਬ ਦੀ, ਤੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਸੁਲਤਾਨਪੁਰ ਲੋਧੀ ਦੇ ਵਿੱਚ। ਤੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਬੇਰ ਸਾਹਿਬ, ਜਿਹੜਾ ਕਿ ਬਹੁਤ ਹੀ ਮਸ਼ਹੂਰ ਗੁਰਦੁਆਰਾ ਸਾਹਿਬ ਆ Guru nanak dev ji ਦਾ।
sultanpur Lodhi ਸਿੱਖ ਇਤਿਹਾਸ ਵਜੋਂ ਬਹੁਤ ਹੀ ਮਹੱਤਵਪੂਰਨ ਸਥਾਨ ਹੈ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਲਾਹੌਰ ਦੇ ਨੇੜੇ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ, ਜਿਹੜਾ ਕਿ ਹੁਣ ਨਨਕਾਣਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਤੇ ਹੁਣ ਮੌਜੂਦਾ ਪਾਕਿਸਤਾਨ ਵਿੱਚ ਸਥਿਤ ਹੈ। ਉਹਨਾਂ ਦੇ ਵੱਡੇ ਭੈਣ ਬੇਬੇ ਨਾਨਕੀ, ਜਿਹੜੇ ਉਹਨਾਂ ਤੋਂ 5 ਸਾਲ ਵੱਡੇ ਸਨ, ਉਹਨਾਂ ਦਾ ਵਿਆਹ 1475 ਵਿੱਚ ਸੁਲਤਾਨਪੁਰ ਲੋਧੀ ਵਿਖੇ ਹੋਇਆ, ਜੋ ਕਿ ਲਾਹੌਰ ਦੇ ਗਵਰਨਰ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਵਿੱਚ ਕੰਮ ਕਰਦੇ ਸੀ। Guru nanak dev ji ਦਾ ਆਪਣੀ ਭੈਣ ਨਾਲ ਪਿਆਰ ਹੋਣ ਕਰਕੇ ਉਹ ਵੀ ਸੁਲਤਾਨਪੁਰ ਆਪਣੀ ਭੈਣ ਅਤੇ ਜੀਜਾ ਜੀ ਦੇ ਘਰ ਰਹਿਣ ਲਈ ਆ ਗਏ ਤੇ ਸੁਲਤਾਨਪੁਰ ਲੋਧੀ ਆ ਕੇ 20 ਸਾਲ ਦੀ ਉਮਰ ਦੇ ਵਿੱਚ ਦੌਲਤ ਖਾਂ ਅਧੀਨ ਮੋਦੀਖਾਨੇ ਵਿੱਚ ਕੰਮ ਕਰਨ ਲੱਗ ਗਏ। ਅੱਜ ਆਪਾਂ ਦਰਸ਼ਨ ਕਰਾਂਗੇ ਸੁਲਤਾਨਪੁਰ ਲੋਧੀ ਵਿਖੇ ਸਥਿਤ Guru nanak dev ji ਨਾਲ ਸੰਬੰਧਿਤ ਵੱਖ-ਵੱਖ ਗੁਰਦੁਆਰਾ ਸਾਹਿਬ ਦੇ, ਉਹਨਾਂ ਦੇ ਇਤਿਹਾਸ ਬਾਰੇ ਜਾਣਾਂਗੇ ਅਤੇ ਗੁਰੂ ਘਰ ਦੇ ਦਰਸ਼ਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਨ ਲੱਗੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਬੇਰ ਸਾਹਿਬ। ਵੇਈ ਨਦੀ ਦੇ ਕੰਢੇ ਵਸਿਆ ਇਹ ਸਥਾਨ ਬਹੁਤ ਹੀ ਪਵਿੱਤਰ ਸਥਾਨ ਹੈ ਤੇ ਬੇਰ ਸਾਹਿਬ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ 14 ਸਾਲ 9 ਮਹੀਨੇ ਤੇ 13 ਦਿਨ ਬਤੀਤ ਕੀਤੇ।
ਹੁਣ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ, ਉਹਨਾਂ ਦੇ ਪਤੀ ਭਾਈ ਜੈ ਰਾਮ ਜੀ ਦੇ ਘਰ ਤੇ।
ਸੁਲਤਾਨਪੁਰ ਲੋਧੀ ਉਹ ਸਥਾਨ ਹੈ ਜਿੱਥੇ ਸ਼੍ਰੀ ਨਨਕਾਣਾ ਸਾਹਿਬ ਤੋਂ ਬਾਅਦ ਸ਼੍ਰੀ Guru nanak dev ji ਨੇ ਸਭ ਤੋਂ ਵੱਧ ਸਮਾਂ ਬਤੀਤ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਕਾਲੀ ਵੇਈ ਦੇ ਬਿਲਕੁਲ ਕੰਢੇ ਤੇ ਸਥਿਤ ਹੈ। Guru nanak dev ji ਇਸ ਨਦੀ ਵਿੱਚ ਰੋਜ਼ ਆ ਕੇ ਇਸ਼ਨਾਨ ਕਰਦੇ ਤੇ ਇਸ ਦੇ ਨਾਲ ਹੀ ਬਹਿ ਕੇ ਰੱਬ ਦੀ ਭਗਤੀ ਵਿੱਚ ਲੀਨ ਹੋ ਜਾਂਦੇ। ਉਸ ਸਮੇਂ ਜਿਹੜੀ ਬੇਰੀ ਥੱਲੇ Guru nanak dev ji ਭਗਤੀ ਕਰਦੇ ਸਨ, ਉਹ ਬੇਰ ਸਾਹਿਬ ਅੱਜ ਵੀ ਇਸ ਸਥਾਨ 'ਤੇ ਸਥਿਤ ਹੈ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਬੇਰ ਸਾਹਿਬ ਪਿਆ।
ਗੁਰਦੁਆਰਾ।
ਗੁਰਦੁਆਰਾ ਬੇਰ ਸਾਹਿਬ ਵਿਖੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਸਥਾਨ 'ਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਦਰਸ਼ਨ ਕਰਨ ਆਉਂਦੀਆਂ ਨੇ ਤੇ ਆਪਣੀਆਂ ਮਨੋਕਾਮਨਾ ਪੂਰਨ ਕਰਦੀਆਂ ਨੇ।
ਹੁਣ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਅਤੇ ਉਹਨਾਂ ਦੇ ਪਤੀ ਭਾਈ ਜੈ ਰਾਮ ਜੀ ਦੇ ਘਰ ਤੇ।
ਇੱਥੇ ਸੰਗਤ ਲਈ ਲੰਗਰ ਤੇ ਰਿਹਾਇਸ਼ ਦਾ ਪ੍ਰਬੰਧ ਵੀ ਹੈ।
ਇੱਕ ਦਿਨ ਗੁਰੂ ਨਾਨਕ ਦੇਵ ਜੀ ਕਾਲੀ ਵੇਈ ਵਿਖੇ ਨਹਾਉਂਦੇ ਨਹਾਉਂਦੇ ਅਲੋਪ ਹੋ ਗਏ ਤੇ ਉਹਨਾਂ ਦੀ 3 ਦਿਨ ਬਾਅਦ ਉਹਨਾਂ ਦੀ ਪੁਨਰ ਉਪਸਥਿਤੀ ਸੰਤ ਘਾਟ ਵਿਖੇ ਹੋਈ, ਜਿੱਥੇ ਉਹਨਾਂ ਨੇ ਕਿਹਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਇਸ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਸੰਤ ਘਾਟ ਦੇ ਦਰਸ਼ਨ ਵੀ ਕਰਾਂਗੇ।
ਤੁਸੀਂ ਮੇਰੇ ਪਿੱਛੇ ਦਰਸ਼ਨ ਕਰ ਸਕਦੇ ਹੋ ਵੇਈ ਨਦੀ ਦੇ। ਵੇਈ ਨਦੀ ਦੇ ਵਿੱਚ ਰੋਜ਼ ਗੁਰੂ ਸਾਹਿਬਾਨ ਇੱਥੇ ਆ ਕੇ ਇਸ਼ਨਾਨ ਕਰਕੇ ਤੇ ਭੋਰਾ ਸਾਹਿਬ ਦੇ ਵਿੱਚ ਬਹਿ ਕੇ ਤਪੱਸਿਆ ਕਰਦੇ ਸੀਗੇ ਤੇ ਇਹ ਉਹ ਪਵਿੱਤਰ ਨਦੀ ਹੈ, ਵੇਈ ਨਦੀ। ਗੁਰਦੁਆਰਾ ਬੇਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸ਼੍ਰੀ ਗੁਰੂ ਹੱਟ ਸਾਹਿਬ, ਜਿਹੜਾ ਕਿ ਬਿਲਕੁਲ ਨੇੜੇ ਹੀ ਹੈ। ਅੱਛਾ, ਕੀ ਇਤਿਹਾਸ ਹੈ ਜੀ ਬੇਰ ਸਾਹਿਬ ਦਾ?
ਇਹ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਆ ਵੀਰੇ, ਜਿੱਥੇ ਮਹਾਰਾਜ ਜੀ ਨੇ 14 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਸੀਗੀ।
ਠੀਕ ਹੈ ਜੀ।
ਉਹ ਤਪ ਸਥਾਨ ਆ ਜਿੱਥੇ ਮਹਾਰਾਜ ਜੀ ਬਹਿ ਕੇ ਭਗਤੀ ਕਰਦੇ ਸੀਗੇ, ਉਹ ਅੰਦਰ ਆ ਬੇਰੀ ਸਾਹਿਬ ਦੇ ਥੱਲੇ।
ਠੀਕ ਹੈ ਜੀ।
ਤੇ ਇੱਥੇ ਲਾਗੇ ਇੱਥੋਂ ਅੱਧਾ ਕਿਲੋਮੀਟਰ ਗੁਰਦੁਆਰਾ ਹੱਟ ਸਾਹਿਬ, ਜਿੱਥੇ ਮਹਾਰਾਜ ਜੀ ਪਹਿਲਾਂ ਮੋਦੀ ਖਾਨਾ ਚਲਾਉਂਦੇ ਹੁੰਦੇ ਸੀਗੇ, ਉੱਥੇ ਨੌਕਰੀ ਕਰਦੇ ਸੀਗੇ।
ਠੀਕ ਹੈ ਜੀ।
ਉੱਥੇ ਮਹਾਰਾਜ ਨੇ 13 13 ਤੋਲਿਆ ਸੀਗਾ ਜੀ।
ਠੀਕ ਹੈ ਜੀ। ਹੋਰ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਨੇ?
ਗੁਰਦੁਆਰੇ ਲਾਗੇ ਹੀ ਇੱਥੇ ਆਪਣੇ ਬੇਬੇ ਨਾਨਕੀ ਆ, ਬੇਬੇ ਨਾਨਕੀ ਜੀ ਦਾ ਪੁਰਾਤਨ ਘਰ ਆ।
ਠੀਕ ਹੈ।
ਤੇ ਇੱਧਰ ਨੂੰ ਜਾ ਕੇ ਆਪਣਾ ਗੁਰਦੁਆਰਾ ਸੰਤ ਘਾਟ, ਜਿੱਥੇ ਬਾਬਾ ਜੀ ਵੇਈ ਨਦੀ 'ਚ ਲੋਪ ਰਹੇ ਸੀ 3 ਦਿਨ, ਉਸ ਤੋਂ ਬਾਅਦ ਆ ਪ੍ਰਗਟ ਹੋਏ ਸੀ। ਗੁਰਦੁਆਰਾ ਸੰਤ ਘਾਟ ਆ, ਉੱਥੇ ਮੂਲ ਮੰਤਰ ਦਾ ਉਚਾਰਨ ਕੀਤਾ ਸੀ ਉਹਨਾਂ ਨੇ। ਤੇ ਉੱਥੋਂ ਜਾ ਕੇ ਸੱਜੇ ਪਾਸੇ ਜਾ ਕੇ ਗੁਰਦੁਆਰਾ ਗੁਰੂ ਕਾ ਬਾਗ, ਜਿੱਥੇ ਬਾਬਾ ਜੀ ਦੇ ਸਾਹਿਬਜ਼ਾਦਿਆਂ ਨੇ ਜਨਮ ਲਿਆ ਸੀ, ਲਖਮੀ ਦਾਸ ਤੇ ਸ੍ਰੀ ਚੰਦ ਜੀ ਨੇ।
ਠੀਕ ਹੈ।
ਤੇ ਲਾਗੇ ਗੁਰਦੁਆਰਾ ਸੇਹਰਾ ਸਾਹਿਬ ਆ, ਜਿੱਥੇ ਛੇਵੇਂ ਪਾਤਸ਼ਾਹ ਜੀ ਦਾ ਸਿਹਰਾ ਖੋਲ੍ਹਿਆ ਗਿਆ ਜਦੋਂ ਮਾਤਾ ਜੀ ਨੂੰ ਵਿਆਹੁਣ ਆਏ ਸੀਗੇ ਇੱਥੇ। ਔਰ ਲਾਗੇ ਗੁਰਦੁਆਰਾ Kothdi Sahib ਆ, ਜਿੱਥੇ ਮਹਾਰਾਜ ਜੀ ਕੋ ਹੱਟ ਸਾਹਿਬ ਦਾ ਆਪਣਾ ਹਿਸਾਬ ਪੁੱਛਿਆ ਗਿਆ ਸੀ, ਉਹਦੇ ਤੋਂ 760 ਰੁਪਏ ਵੱਧ ਨਿਕਲੇ ਸੀਗੇ।
ਠੀਕ।
ਉਹ ਗੁਰਦੁਆਰਾ Kothdi Sahib ਆ।
ਕਿਆ ਬਾਤ ਹੈ, ਤੁਹਾਨੂੰ ਬਹੁਤ। ਵਾਹਿਗੁਰੂ ਜੀ ਕਾ ਖਾਲਸਾ। ਤੇ ਅਸੀਂ ਆ ਗਏ ਹਾਂ ਗੁਰਦੁਆਰਾ ਸ਼੍ਰੀ ਗੁਰੂ ਹੱਟ ਸਾਹਿਬ। ਇਹ ਸਥਾਨ ਤੇ ਗੁਰੂ ਸਾਹਿਬ ਜੀ ਮੋਦੀ ਖਾਨਾ ਸੀਗਾ ਤੇ ਉਹ ਇੱਥੇ ਕੰਮ ਕਰਦੇ ਸੀਗੇ ਤੇ ਇੱਥੇ ਹੀ 13 13 ਤੋਲਦੇ ਸੀਗੇ ਤੇ ਜ਼ਰੂਰਤਮੰਦ ਲੋਕਾਂ ਦੀ ਹੈਲਪ ਕਰਦੇ ਸੀਗੇ। ਤੇ ਚਲੋ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਹੱਟ ਸਾਹਿਬ।
ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਸਿਰਫ 500 ਮੀਟਰ ਦੀ ਦੂਰੀ ਤੇ ਗੁਰਦੁਆਰਾ ਹੱਟ ਸਾਹਿਬ ਸਥਿਤ ਹੈ। ਗੁਰਦੁਆਰਾ ਸ਼੍ਰੀ ਹੱਟ ਸਾਹਿਬ sultanpur ਲੋਧੀ ਵਿਖੇ ਉਸ ਥਾਂ ਤੇ ਸਥਿਤ ਹੈ ਜਿੱਥੇ ਨਵਾਬ ਦੌਲਤ ਖਾਨ ਦਾ ਮੋਦੀਖਾਨਾ ਹੁੰਦਾ ਸੀ ਤੇ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਵਿੱਚ ਬਤੌਰ ਮੋਦੀ ਵਜੋਂ ਨੌਕਰੀ ਕਰਦੇ ਹੁੰਦੇ ਸਨ।
ਇੱਥੇ ਹੀ ਗੁਰੂ ਸਾਹਿਬ ਲੋੜਵੰਦਾਂ ਨੂੰ ਅਨਾਜ ਦੇ ਕੇ ਝੋਲੀਆਂ ਭਰਦੇ ਹੁੰਦੇ ਸਨ, ਜਿਨ੍ਹਾਂ ਵੱਟਿਆਂ ਨਾਲ ਗੁਰੂ ਜੀ ਅਨਾਜ ਤੋਲਦੇ ਸਮੇਂ 13-13 ਦੀ ਧੁਨ ਅਲਾਪ ਕੇ ਮੋਦੀਖਾਨੇ ਵਿੱਚ ਆਏ ਲੋਕਾਂ ਦਾ ਇੱਕ ਅਕਾਲ ਪੁਰਖ ਵਿੱਚ ਵਿਸ਼ਵਾਸ ਪੱਕਾ ਕਰਦੇ ਸਨ। ਉਹ ਪਾਵਨ ਵੱਟੇ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੇ ਦਰਸ਼ਨ ਲਈ ਸੁਸ਼ੋਭਨੀਕ ਹਨ। ਤੇ ਇੱਥੇ ਕਈ ਵਾਰ ਕਈ ਲੋਕਾਂ ਨੇ ਨਵਾਬ ਦੌਲਤ ਖਾਂ ਲੋਧੀ ਕੋਲੇ ਸ਼ਿਕਾਇਤ ਕੀਤੀ ਕਿ Guru nanak dev ji ਲੋਕਾਂ ਨੂੰ ਫ੍ਰੀ ਦੇ ਵਿੱਚ ਹੀ ਸਮਾਨ ਦੇਈ ਜਾਂਦੇ ਹਨ, ਪਰ ਚੈੱਕ ਕਰਨ ਉਪਰੰਤ ਸਾਰਾ ਹਿਸਾਬ ਕਿਤਾਬ ਬਿਲਕੁਲ ਠੀਕ ਪਾਇਆ ਗਿਆ। ਇਸ ਗੁਰਦੁਆਰਾ ਸਾਹਿਬ ਵਿਖੇ ਉਸ ਸਮੇਂ ਜਿਹੜੇ ਵੱਟੇ ਸਮਾਨ ਦਾ ਭਾਰ ਤੋਲਣ ਲਈ ਯੂਜ਼ ਹੁੰਦੇ ਸਨ, ਉਹ ਹਜੇ ਵੀ ਸਥਿਤ ਹਨ।
ਇਹ ਉਹੀ ਇਤਿਹਾਸਿਕ ਵੇਈ ਨਦੀ ਹੈ ਜਿਹਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ਼ਨਾਨ ਕਰਦੇ ਸਨ ਅਤੇ ਉਸ ਤੋਂ ਬਾਅਦ ਆਪਣਾ ਮੂਲ ਮੰਤਰ ਤੇ ਜਪ ਤਪ ਕਰਦੇ ਸਨ। ਤੇ ਇਹ ਵੇਈ ਨਦੀ ਪਹਿਲਾਂ ਕਾਫੀ ਦੂਸ਼ਿਤ ਹੋ ਚੁੱਕੀ ਸੀਗੀ ਤੇ ਸੰਤ ਬਲਬੀਰ ਸਿੰਘ ਸੀਚੇਵਾਲ ਉਹਨਾਂ ਦੀ ਮਿਹਨਤ ਸਦਕਾ ਇਹ ਦੁਬਾਰਾ ਤੋਂ ਸੁਰਜੀਤ ਕਰ ਦਿੱਤੀ ਗਈ ਹੈ। ਬਹੁਤ ਸੋਹਣੀ ਸਾਫ਼ ਸਫਾਈ ਤੁਸੀਂ ਦੇਖ ਸਕਦੇ ਹੋ ਤੇ ਇਹ ਚੀਜ਼ਾਂ ਜਿਹੜੀਆਂ ਬਣਾਈਆਂ ਗਈਆਂ, ਇਹ ਜਿਹੜੀ ਸੰਗਤ ਇੱਥੇ ਆਉਂਦੀ ਆ ਉਹਦੇ ਵਾਸਤੇ ਇੱਕ ਕਲਚਰ ਵੀ ਆ, ਬੱਚਿਆਂ ਨੂੰ ਦਿਖਾ ਸਕਦੇ, ਕਿਉਂਕਿ ਇਹ ਚੀਜ਼ਾਂ ਸ਼ਾਇਦ ਹੀ ਕਿਤੇ ਪੰਜਾਬ 'ਚ ਹੋਰ ਕਿਤੇ ਇੱਦਾਂ ਵਰਕਿੰਗ ਦੇ ਵਿੱਚ ਆਪਾਂ ਨੂੰ ਮਿਲਦੀਆਂ। ਸੋ ਜਿਹੜੇ ਬੱਚੇ ਆ ਉਹ ਇਹਨਾਂ ਨੂੰ ਦੇਖ ਕੇ ਸਮਝ ਸਕਦੇ ਆ ਵੀ ਇੱਦਾਂ ਦਾ ਵਰਕਿੰਗ ਮਾਡਲ ਪੰਜਾਬ ਦਾ ਹੁੰਦਾ ਸੀ ਪਹਿਲਾਂ।
ਆਪਾਂ ਤੁਹਾਨੂੰ ਇੱਥੋਂ ਪਾਣੀ ਕੱਢ ਕੇ ਦਿਖਾਉਂਦੇ ਆ। ਪਹਿਲਾਂ ਵਾਲੇ ਸਮਿਆਂ 'ਚ ਐਂ ਕਰਦੇ ਹੁੰਦੇ ਸੀ, ਹਰਟ ਕਹਿੰਦੇ ਨੇ ਇਹਨਾਂ ਨੂੰ। ਕਿਆ ਬਾਤ ਹੈ। ਪਹਿਲਾਂ ਵਾਲੇ ਸਮਿਆਂ 'ਚ ਨਾ ਇਦਾਂ ਹੀ ਪਾਣੀ ਨਿਕਲਦਾ ਹੁੰਦਾ ਸੀਗਾ। ਤੇ ਫਿਰ ਆਪਾਂ ਬੈਲ ਬੰਨ੍ਹ ਦਿੰਦੇ ਸੀ ਹਨਾ ਇਹਨਾਂ ਨਾਲ, ਤੇ ਉਹ ਘੁੰਮਦੇ ਸੀ ਤੇ ਉਹਨਾਂ ਨਾਲ ਆਹ ਚੱਕੀ ਘੁੰਮ ਕੇ ਤੇ ਤਾਂ ਪਾਣੀ ਨਿਕਲਦਾ ਸੀਗਾ। ਕਿਆ ਬਾਤ।
ਤੇ ਹੁਣ ਅਸੀਂ ਦਰਸ਼ਨ ਕਰਦੇ ਹਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਅੰਤਰਯਾਮਤਾ ਸਾਹਿਬ ਜੀ, ਜਿਹੜਾ ਕਿ Guru nanak dev ji ਨਾਲ ਸੰਬੰਧਿਤ ਹੈ ਤੇ sultanpur ਲੋਧੀ ਸ਼ਹਿਰ ਦੇ ਬਿਲਕੁਲ ਵਿਚਾਲੇ ਹੈ।
ਤੇ ਗੁਰਦੁਆਰਾ sultanpur ਲੋਧੀ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਕਰਦੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਅੰਤਰਯਾਮਤਾ ਸਾਹਿਬ ਤੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ ਇਹ, ਤੇ ਇੱਥੇ ਦਾ ਇਤਿਹਾਸ ਚਲੋ ਵੇਖਦੇ ਹਾਂ।
ਜਦੋਂ ਕਾਜੀ ਮੁਲਾਣੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਆਖਦੇ ਹੋ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਸਭ ਨੂੰ ਬਰਾਬਰ ਕਹਿੰਦੇ ਹੋ, ਤਾਂ ਚਲੋ ਸਾਡੇ ਨਾਲ ਨਮਾਜ਼ ਗੁਜ਼ਾਰੋ। ਤਾਂ ਗੁਰੂ ਜੀ ਉਹਨਾਂ ਨਾਲ ਮਸਜਿਦ ਵਿੱਚ ਆਏ ਤੇ ਨਮਾਜ਼ ਕਰਕੇ ਕਾਜੀ ਕਹਿੰਦਾ, ਤੁਸੀਂ ਤਾਂ ਸਾਡੇ ਨਾਲ ਨਮਾਜ਼ ਨਹੀਂ ਪੜ੍ਹੀ। ਤਾਂ ਗੁਰੂ ਜੀ ਕਹਿਣ ਲੱਗੇ, ਤੁਹਾਡਾ ਮਨ ਤਾਂ ਘਰ ਨਵ ਜੰਮੀ ਵੱਛੇਰੀ ਦੀ ਰਾਖੀ ਕਰ ਰਿਹਾ ਹੈ ਤੇ ਖੂਹ 'ਚ ਨਾ ਡਿੱਗ ਜਾਵੇ, ਤੇ ਨਵਾਬ ਦੌਲਤ ਖਾਂ ਦਾ ਮਨ ਤਾਂ ਕਾਬਲ ਦੀ ਧਰਤੀ ਤੇ ਸੋਹਣੇ ਘੋੜੇ ਖਰੀਦਦਾ ਪਿਆ ਸੀ, ਅਸੀਂ ਨਮਾਜ਼ ਕਿਸ ਨਾਲ ਪੜ੍ਹਦੇ? ਸਭ ਹੈਰਾਨ ਹੋਏ ਅਤੇ ਕਹਿਣ ਲੱਗੇ ਕਿ ਗੁਰੂ ਸਾਹਿਬ ਤਾਂ ਜਾਨੀ ਜਾਨ ਨੇ, ਅੰਤਰਯਾਮੀ। ਫਿਰ ਸਭ ਨੇ ਗੁਰੂ ਜੀ ਨੂੰ ਨਮਸਕਾਰਾਂ ਕੀਤੀਆਂ ਤੇ ਇਸੇ ਪ੍ਰਸੰਗ ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਗੁਰਦੁਆਰਾ ਸ਼੍ਰੀ ਅੰਤਰਯਾਮਤਾ ਸਾਹਿਬ ਹੋ ਗਿਆ। ਤੇ ਇਸ ਤੋਂ ਬਾਅਦ ਅਸੀਂ ਦਰਸ਼ਨ ਕਰਨ ਆਏ ਹਾਂ ਉਹ ਇਤਿਹਾਸਿਕ ਸਥਾਨ ਦੇ, ਉਹ ਘਰ ਦੇ ਵਿੱਚ ਜਿੱਥੇ ਬੀਬੀ ਨਾਨਕੀ ਤੇ ਜੈਰਾਮ ਭਾਈਆ ਜੀ ਕੋਲ ਗੁਰੂ ਨਾਨਕ ਦੇਵ ਜੀ ਰਹਿੰਦੇ ਸਨ ਤੇ ਬਹੁਤ ਹੀ ਸੋਹਣੀ ਇਮਾਰਤ ਹੁਣ ਤੱਕ ਸੰਭਾਲ ਕੇ ਰੱਖੀ ਹੋਈ ਹੈ। ਤੇ ਇਸ ਥਾਂ ਤੇ ਇਤਿਹਾਸਿਕ ਖੂਹ ਬੇਬੇ ਨਾਨਕੀ ਜੀ ਸਥਿਤ ਹੈ। ਇਹ ਇਤਿਹਾਸਿਕ ਖੂਹੀ ਵਿੱਚੋਂ ਬੇਬੇ ਨਾਨਕੀ ਜੀ ਜਲ ਵਰਤਾਇਆ ਕਰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਜਦ ਉਦਾਸੀ ਤੇ ਗਏ ਸਨ ਤਾਂ ਬੇਬੇ ਜੀ ਨੇ ਇਸ ਖੂਹ ਵਿੱਚੋਂ ਜਲ ਲੈ ਕੇ ਪ੍ਰਸ਼ਾਦਾ ਤਿਆਰ ਕਰਕੇ ਵੀਰ ਜੀ ਨੂੰ ਯਾਦ ਕੀਤਾ, ਤਾਂ ਗੁਰੂ ਜੀ ਨੇ ਆ ਕੇ ਪ੍ਰਸ਼ਾਦਾ ਛਕਿਆ ਅਤੇ ਭੈਣ ਜੀ ਨੂੰ ਦਰਸ਼ਨ ਦਿੱਤੇ। ਤੇ ਗੁਰੂ ਨਾਨਕ ਦੇਵ ਜੀ ਇਸ ਘਰ ਦੇ ਵਿੱਚ ਜਦ ਤੱਕ ਉਹਨਾਂ ਦਾ ਵਿਆਹ ਨਹੀਂ ਹੋਇਆ ਉਦ ਤੱਕ ਰਹੇ। ਵਿਆਹ ਹੋਣ ਤੋਂ ਮਗਰੋਂ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਰਹਿਣ ਲੱਗ ਪਏ ਸੀ। ਇਸ ਘਰ ਦੇ ਫਸਟ ਫਲੋਰ ਤੇ ਅਜਾਇਬ ਘਰ ਸਥਿਤ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਵੱਖ-ਵੱਖ ਘਟਨਾਵਾਂ ਤਸਵੀਰਾਂ ਦੇ ਤੌਰ ਤੇ ਲਗਾਈਆਂ ਹੋਈਆਂ ਨੇ ਤੇ ਤਸਵੀਰਾਂ ਨੂੰ ਦੇਖ ਕੇ ਆਪਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਜਾਣਕਾਰੀ ਮਿਲਦੀ ਹੈ ਤੇ ਇਤਿਹਾਸਿਕ ਘਟਨਾਵਾਂ ਨੂੰ ਸਮਝਣ ਦਾ ਮੌਕਾ ਮਿਲਦਾ ਹੈ।
ਤੇ ਇਹਨਾਂ ਤਸਵੀਰਾਂ ਦੇ ਵਿੱਚ ਬਾਬਾ ਨਾਨਕ ਜੀ ਦਾ ਇਤਿਹਾਸ ਸਮਝਾਇਆ ਗਿਆ ਹੈ, ਜਿਵੇਂ ਪਾਂਡੇ ਕੋਲ ਪੜ੍ਹਦੇ ਸੀਗੇ ਹੈ ਨਾ। ਤੇ ਆਹ ਦੇਖੋ, ਇਹ ਜਦੋਂ ਸਿੱਧ ਗੋਸ਼ਟ ਹੋਈ ਸੀ ਤੇ ਬਾਲਾ ਮਰਦਾਨਾ ਜੀ ਨਾਲ ਬੈਠੇ ਨੇ ਤੇ ਕਾਫੀ ਕੁਛ ਇਤਿਹਾਸ ਲਿਖਿਆ ਹੋਇਆ ਇੱਥੇ। ਤੇ ਆਹ ਦੇਖੋ, ਇਹ ਘਰ ਕਾਫੀ ਪੁਰਾਤਨ ਹੈ ਤੇ ਸਾਂਭ ਕੇ ਰੱਖਿਆ ਹੋਇਆ। ਅਸੀਂ ਦਰਸ਼ਨ ਕਰਦੇ ਹਾਂ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸਾਹਿਬ ਤੇ ਅਸੀਂ ਆਏ ਹਾਂ ਗੁਰਦੁਆਰਾ ਸ਼੍ਰੀ ਗੁਰੂ ਸੰਤ ਘਾਟ ਸਾਹਿਬ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਵੇਈ ਨਦੀ ਦੇ ਵਿੱਚ 3 ਦਿਨ ਅਲੋਪ ਰਹਿਣ ਤੋਂ ਬਾਅਦ ਇੱਥੇ ਪ੍ਰਗਟ ਹੋਏ ਸੀਗੇ ਤੇ ਬਹੁਤ ਹੀ ਪਵਿੱਤਰ ਗੁਰਦੁਆਰਾ ਸਾਹਿਬ ਹੈ।
ਗੁਰਦੁਆਰਾ ਸੰਤ ਘਾਟ ਸਾਹਿਬ ਤੇ ਜਿਵੇਂ ਆਪਾਂ ਨੂੰ ਪਤਾ ਹੈ, ਜਿੱਦਾਂ ਵੇਈ ਨਦੀ ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ 3 ਦਿਨ ਲਈ ਅਲੋਪ ਰਹੇ, ਤਾਂ ਇਹ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਵੇਈ ਵਿੱਚ ਟੁੱਬੀ ਮਾਰਨ ਉਪਰੰਤ ਤੀਜੇ ਦਿਨ ਪ੍ਰਗਟ ਹੋਏ ਸਨ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਬਾਬਾ ਪੈਂਦਾ ਸੱਚਖੰਡ ਨੌਨਿਧ ਨਾਮ ਗਰੀਬੀ ਪਾਈ, ਅਰਥਾਤ ਸ੍ਰੀ ਗੁਰੂ ਨਾਨਕ ਦੇਵ ਜੀ 3 ਦਿਨ ਨਿਰੰਕਾਰ ਦੇ ਦੇਸ਼ ਸੱਚਖੰਡ ਬਿਰਾਜ ਕੇ ਉੱਥੋਂ ਨੌਨਿਧ ਨਾਮ ਗਰੀਬੀ ਅਥਵਾ ਬਾਣੀ ਸਮੇਤ ਗੁਰਿਆਈ ਦਾ ਸਿਰੋਪਾ ਲੈ ਕੇ ਇੱਥੇ ਹੀ ਪ੍ਰਗਟ ਹੋਏ। ਗੁਰੂ ਜੀ ਨੇ ਇੱਥੇ ਮੂਲ ਮੰਤਰ ਦਾ ਉਚਾਰਨ ਕੀਤਾ। ਇਸ ਥਾਂ ਤੇ ਆਖਿਆ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ।
ਸਾਹਮਣੇ ਗੁਰਦੁਆਰਾ ਸ਼੍ਰੀ ਗੁਰੂ ਮੂਲ ਮੰਤਰ ਸਾਹਿਬ ਦੀ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ, ਜਿਹੜੀ ਕਿ ਅੰਡਰ ਕੰਸਟਰਕਸ਼ਨ ਆ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਅੱਜ ਆ ਗਏ ਹਾਂ ਜੀ ਗੁਰੂ ਸਾਹਿਬ ਦੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਗੁਰਦੁਆਰਾ ਗੁਰੂ ਕਾ ਬਾਗ।
ਅੱਜ ਆਪਾਂ ਪਹੁੰਚੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਸ ਅਸਥਾਨ ਦੇ ਉੱਪਰ ਜਿੱਥੇ ਉਹਨਾਂ ਨੇ 13 ਸਾਲ ਦਾ ਲੰਬਾ ਸਮਾਂ ਬਤੀਤ ਕੀਤਾ। ਤੇ ਆਪਾਂ ਸਭ ਤੋਂ ਪਹਿਲਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਗੁਰਦੁਆਰਾ ਗੁਰੂ ਕਾ ਬਾਗ, ਜਿੱਥੇ ਵਿਆਹ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਪਣੇ ਪਰਿਵਾਰ ਸਮੇਤ ਰਹੇ ਤੇ ਇੱਥੇ ਹੀ ਉਹਨਾਂ ਦੇ ਦੋ ਬੱਚਿਆਂ ਦਾ, ਬਾਬਾ ਲਖਮੀ ਦਾਸ ਤੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਹੋਇਆ। ਆਓ ਜੀ ਕਰਦੇ ਹਾਂ ਦਰਸ਼ਨ।
ਬਹੁਤ ਹੀ ਪਵਿੱਤਰ ਸਥਾਨ ਹੈ।
ਜੀ। ਕਰ ਰਹੇ ਹੋ ਜੀ ਉਸ ਪੁਰਾਤਨ ਖੂਹ ਦੇ, ਜਿੱਥੇ ਗੁਰੂ ਜੀ ਦਾ ਪਰਿਵਾਰ ਇਸ ਤੋਂ ਜਲ ਲੈ ਕੇ ਆਪਣੇ ਰੋਜ਼ ਦੀ ਜ਼ਿੰਦਗੀ ਦੇ ਵਿੱਚ ਵਰਤਿਆ ਕਰਦੇ ਸਨ, ਚਾਹੇ ਉਹ ਖਾਣਾ ਬਣਾਉਣ ਤੋਂ ਲੈ ਕੇ ਜੋ ਵੀ ਰੋਜ਼ ਦੀ ਡੇਲੀ ਲਾਈਫ ਦੇ ਕੰਮ ਹੁੰਦੇ ਸੀ ਉਹ ਇੱਥੋਂ ਵਰਤੇ। ਇਸ ਸਥਾਨ ਤੇ ਗੁਰੂ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਅਤੇ ਛੋਟੇ ਸੁਪੁੱਤਰ ਬਾਬਾ ਲਖਮੀ ਦਾਸ ਜੀ ਦਾ ਜਨਮ ਮਾਤਾ ਸੁਲੱਖਣੀ ਜੀ ਦੀ ਕੁੱਖ ਚੋਂ ਹੋਇਆ ਸੀ। ਤੇ ਆਓ ਜੀ ਕਰਦੇ ਹਾਂ ਦਰਸ਼ਨ ਗੁਰਦੁਆਰਾ ਗੁਰੂ ਕਾ ਬਾਗ।
ਗੁਰਦੁਆਰਾ ਗੁਰੂ ਕਾ ਬਾਗ, ਇਸ ਦੀ ਬੇਸਮੈਂਟ ਦੇ ਵਿੱਚ ਹਲੇ ਵੀ ਗੁਰੂ ਸਾਹਿਬ ਜੀ ਦੇ ਘਰ ਦੇ ਪੁਰਾਤਨ ਅਵਸ਼ੇਸ਼ ਹਜੇ ਵੀ ਸੰਭਾਲ ਕੇ ਰੱਖੇ ਹੋਏ ਨੇ, ਤਾਂ ਜੋ ਸੰਗਤ ਆ ਕੇ ਪੁਰਾਣੇ ਘਰ ਦੇ ਦਰਸ਼ਨ ਕਰ ਸਕੇ।
ਦੇਖੋ ਜੀ, ਆਪਾਂ ਪੁਰਾਣੀ ਇਮਾਰਤ ਦੇਖ ਸਕਦੇ ਹਾਂ, ਦੇਖੋ ਪੁਰਾਣੇ ਸਟਾਈਲ ਨਾਲ ਬਣੀ ਹੋਈ ਆ ਤੇ ਬੜਾ ਹੀ ਸੋਹਣਾ ਨਜ਼ਾਰਾ ਦੇਖੋ। ਇੱਥੇ ਪਹਿਲਾਂ ਗੁਰੂ ਨਾਨਕ ਦੇਵ ਜੀ ਰਹਿੰਦੇ ਸੀਗੇ ਇਸ ਸਥਾਨ 'ਤੇ, ਤੇ ਪੁਰਾਣਾ ਹਜੇ ਵੀ ਸਾਂਭਿਆ ਹੋਇਆ ਦੇਖੋ।
ਜਿੱਥੇ ਗੁਰੂ ਨਾਨਕ ਦੇਵ ਜੀ ਆਪ ਰਹਿੰਦੇ ਸੀ। ਤੇ ਦੇਖੋ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਪੁਰਾਣੀ ਇਮਾਰਤ ਦੇ, ਜਿਹੜੀ ਹਜੇ ਵੀ ਪ੍ਰੋਪਰ ਸ਼ੀਸ਼ਿਆਂ ਦੇ ਅੰਦਰ ਸੰਭਾਲ ਕੇ ਰੱਖੀ ਹੋਈ ਹੈ।
ਤੇ ਸਾਧ ਸੰਗਤ ਜੀ, ਆਪਾਂ ਦਰਸ਼ਨ ਕੀਤੇ ਗੁਰਦੁਆਰਾ ਗੁਰੂ ਕਾ ਬਾਗ, ਹੁਣ ਨਾਲ ਹੀ ਗੁਰਦੁਆਰਾ ਕੋਠੜੀ ਸਾਹਿਬ ਆ ਤੇ ਉਹਦੇ ਵੀ ਆਪਾਂ ਦਰਸ਼ਨ ਕਰਦੇ ਹਾਂ।
ਤੇ ਗੁਰਦੁਆਰਾ ਕੋਠੜੀ ਸਾਹਿਬ ਉਹ ਸਥਾਨ ਹੈ ਜਿੱਥੇ ਲੋਕਾਂ ਦੀ ਸ਼ਿਕਾਇਤ ਕਰਨ ਮਗਰੋਂ ਕਿ Guru nanak dev ji 13 13 ਕਹਿ ਕੇ ਸਾਰੇ ਲੋਕਾਂ ਨੂੰ ਵੱਧ ਰਾਸ਼ਨ ਪਾਣੀ ਦੇ ਦਿੰਦੇ ਨੇ, ਤਾਂ ਦੌਲਤ ਖਾਂ ਲੋਧੀ ਨੇ Guru nanak dev ji ਕੋਲੋਂ ਹਿਸਾਬ ਮੰਗਿਆ ਤੇ ਜਦੋਂ ਹਿਸਾਬ ਇੱਥੇ ਬੁਲਾ ਕੇ ਕੀਤਾ ਤਾਂ ਗੁਰੂ ਜੀ ਦੇ ਖਾਤੇ ਵਿੱਚ 760 ਰੁਪਏ ਵੱਧ ਨਿਕਲੇ, ਤਾਂ ਦੌਲਤ ਖਾਂ ਸ਼ਰਮਿੰਦਾ ਹੋ ਕੇ ਗੁਰੂ ਜੀ ਦੇ ਚਰਨੀ ਢਹਿ ਪਿਆ। ਤੇ ਇੱਥੇ ਸੁਸ਼ੋਭਿਤ ਹੈ ਗੁਰਦੁਆਰਾ ਕੋਠੜੀ ਸਾਹਿਬ। ਤੇ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਪੂਰਾ ਦੇਖਣ ਲਈ, ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਓ। Thank you ਜੀ। ਹੋਰ ਵੀ ਸੋਹਣੀ ਸੋਹਣੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ।